ਬਈ ਕਦੇ ਕਿਸੇ ਨੇ ਸੋਚਿਆ ਕਿ ਗੁਰੂ ਘਰ ਐਂਟਰ ਹੁੰਦੇ ਹੀ ਸਾਡੀ ਨੈਗੇਟਿਵਿਟੀ ਪੋਜ਼ਿਟਿਵਿਟੀ 'ਚ ਬਦਲਦੀ ਕਿੱਦਾਂ ਹੈ? ਚਲੋ ਆਓ ਥੋੜਾ ਜਿਹਾ ਗੌਰ ਕਰਦੇ ਹਾਂ। ਜਿਹੜੀਆਂ ਜੁੱਤੀਆਂ ਆਪਾਂ ਘਰੋਂ ਪਾ ਕੇ ਜਾਂਦੇ ਹਾਂ, ਗੁਰੂ ਘਰ ਐਂਟਰ ਹੁੰਦੇ ਹੀ ਸਾਡੇ ਜੋੜੇ ਬਣ ਜਾਂਦੇ ਨੇ। ਅਸੀਂ ਆਪ ਦੀਆਂ ਜੁੱਤੀਆਂ ਨੂੰ ਘਰੋਂ ਜੁੱਤੀਆਂ ਕਹਿ ਕੇ ਔਰ ਉੱਥੇ ਜਾ ਕੇ ਜੋੜੇ ਕਹਿ ਕੇ ਜੋੜਾ ਘਰ ਚਲਾਉਂਦੇ ਹਾਂ। ਉਹਦੇ ਬਾਅਦ ਜਿਹੜੀ ਸਾਨੂੰ ਬਾਹਰ ਭੀੜ ਨਜ਼ਰ ਆਉਂਦੀ ਹੈ, ਗੁਰੂ ਘਰ ਜਾਂਦੇ ਹੀ ਸਾਡੇ ਲਈ ਉਹ ਸੰਗਤ ਬਣ ਜਾਂਦੀ ਹੈ। ਜਿਹੜੀਆਂ ਸਾਨੂੰ ਬਾਹਰ ਲਾਈਨਾਂ ਦਿਖਦੀਆਂ ਨੇ, ਗੁਰੂ ਘਰ ਜਾਂਦੇ ਹੀ ਸਾਡੇ ਲਈ ਪੰਗਤ ਬਣ ਜਾਂਦੀ ਹੈ। ਔਰ ਜਿਹੜੀ ਆਪਣੇ ਘਰ ਆਪਾਂ ਰੋਟੀ ਬਣਾਉਂਦੇ ਹਾਂ, ਆਪਾਂ ਤੇ ਪ੍ਰਸ਼ਾਦਾ ਕਹੀਦਾ, ਜਿਹੜੇ ਰੋਟੀ ਕਹਿੰਦੇ ਨੇ, ਗੁਰੂ ਘਰ ਜਾਂਦੇ ਹੀ ਉਹਨਾਂ ਲਈ ਉਹ ਲੰਗਰ ਪ੍ਰਸ਼ਾਦਾ ਬਣ ਜਾਂਦਾ ਹੈ। ਘਰ ਦਾ ਪਾਣੀ ਗੁਰੂ ਘਰ ਜਾਂਦੇ ਹੀ ਜਲ ਬਣ ਜਾਂਦਾ ਹੈ। ਘਰ ਦਾ ਕੜਾਹ ਗੁਰੂ ਘਰ ਜਾਂਦੇ ਹੀ ਕੜਾਹ ਪ੍ਰਸ਼ਾਦ ਬਣ ਜਾਂਦਾ ਹੈ, ਦੇਗ ਦਾ ਪ੍ਰਸ਼ਾਦ ਬਣ ਜਾਂਦਾ ਹੈ। ਹਰ ਪਾਸੇ ਉੱਥੇ ਪੋਜ਼ਿਟਿਵਿਟੀ ਹੁੰਦੀ ਹੈ, ਇਸ ਕਰਕੇ ਸਾਨੂੰ ਉੱਥੇ ਪੋਜ਼ਿਟਿਵਿਟੀ ਹੀ ਫੀਲ ਹੁੰਦੀ ਹੈ। ਤੇ ਇਹੀ ਪੋਜ਼ਿਟਿਵਿਟੀ ਆਪਾਂ ਆਪਣੀ ਡੇਲੀ ਰੂਟੀਨ 'ਚ ਕਿਉਂ ਨਹੀਂ ਲਿਆ ਸਕਦੇ? ਇਹਨਾਂ ਚੀਜ਼ਾਂ ਨੂੰ ਆਪਾਂ ਇਹੀ ਹਿਸਾਬ ਨਾਲ ਬੋਲਿਆ ਕਰੀਏ ਤੇ ਆਪਾਂ ਨੂੰ ਆਪਣੇ ਘਰ ਦੇ ਵਿੱਚ ਵੀ ਪੋਜ਼ਿਟਿਵਿਟੀ ਹੀ ਨਜ਼ਰ ਆਏਗੀ ਹਰ ਕਿਤੇ, ਹਨਾ? ਬਾਕੀ ਗੁਰੂ ਘਰ ਦੀ ਗੱਲ ਤੇ ਵੱਖਰੀ ਹੈ, ਉੱਥੋਂ ਜਿੱਦਾਂ ਸਕੂਨ ਆਪਾਂ ਨੂੰ ਘਰ 'ਚ ਨਹੀਂ ਮਿਲ ਸਕਦਾ। ਲੇਕਿਨ ਫਿਰ ਵੀ ਥੋੜੀ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਆਪਾਂ ਆਪਣੇ ਘਰ ਦੀ ਡੇਲੀ ਰੂਟੀਨ 'ਚ ਐਡ ਕਰ ਸਕਦੇ ਹਾਂ। ਤੇ ਕਿਉਂ ਨਾ ਆਓ ਸ਼ੁਰੂਆਤ ਕਰੀਏ ਅੱਜ ਤੋਂ ਹੀ, ਆਪਾਂ ਵੀ ਆਪਣੇ ਰੋਟੀ ਨੂੰ ਲੰਗਰ ਪ੍ਰਸ਼ਾਦਾ ਕਹੀਏ, ਆਪਣੀ ਚੱਪਲਾਂ ਨੂੰ ਜੋੜੇ ਕਹੀਏ, ਪਾਣੀ ਨੂੰ ਜਲ ਕਹੀਏ, ਭੀੜ ਨੂੰ ਸੰਗਤ ਕਹੀਏ, ਨਾਲੇ ਲਾਈਨਾਂ ਨੂੰ ਪੰਗਤ ਕਹੀਏ। ਆਜੋ ਫਿਰ ਆਪਣੇ ਆਪ ਤੋਂ ਹੀ ਸ਼ੁਰੂਆਤ ਕਰੀਏ ਅੱਜ ਤੋਂ, ਤਾਂ ਹੀ ਹਰ ਜਗ੍ਹਾ ਆਪਾਂ ਆਪਣੇ ਘਰ 'ਚ ਵੀ ਪੋਜ਼ਿਟਿਵਿਟੀ ਹੀ ਫੀਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਰ ਜ਼ਰੂਰ ਕਰਿਓ।